ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਭਾਈ ਸਾਪਾਈ ਲਖਵੀਰ ਸਿੰਘ ਜੀ ਫਰੀਦਕੋਟ ਵਾਲੇ ਉਹਨਾਂ ਦੇ ਪਾਸੋਂ ਗੁਰਬਾਣੀ ਗੁਰੂ ਦਾ ਭੇਦ ਆਕਾਸ਼ੀ ਦੀ ਕਹਾਣੀ ਸਰਵਣ ਕਰੀਏ ਗੁਰੂ ਜੀ ਦੇ ਸਾਜੀ ਨਵਾਦੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਪਾਰੇ ਉਹ ਸੱਚੇ ਪਾਤਸ਼ਾਹ ਨੇ ਬਹੁਤ ਇਹ ਪਰਬਖਸ਼ਿਸ਼ ਕੀਤੀ ਹੈ ਜੋ ਅੱਜ ਫਿਰ ਇਸ ਲੋਕ ਦੇ ਵਿੱਚ ਸਾਡੇ ਪਰਿਵਾਰ ਨੂੰ ਫਕਤਰ ਕੀਤਾ ਹੈ। ਰੋਜ਼ ਦੀ ਰੋਜ਼ ਅਸੀਂ ਵਿਛੜ ਜਾਂਦੇ ਜਦੋਂ ਦੇਹ ਛੱਡ ਜਾਂਦੇ ਲੋ ਪ੍ਰੇਤ ਨਹੀਂ ਰਹਿਦਾ ਸੀ ਕਿੱਥੇ ਚਲੇ ਗਏ ਲੇਕਨ ਉਸ ਮਾਲਕ ਨੇ ਫਿਰ ਕਿਰਪਾ ਕੀਤੀ ਆਪੋ ਪਿਛਲੇ ਸੰਜੋਗੀ ਫਿਰ ਇਕੱਠੇ ਹੋ ਗਏ ਇਸ ਮਾਨਸਜਾਮੇ ਦੇ ਵਿੱਚ ਸਤ ਸੰਗਤ ਦੇ ਵਿੱਚ ਜਿਸ ਨੂੰ ਮਹਾਰਜ ਸਮਝਾਉਂਦੇ ਕਿ ਪੂਰਵ ਜਨਮ ਕੇ ਮਿਲੇ ਸੰਜੋਗੀ ਅੰਤੇ ਕੋਨਾ ਸਰ ਹੈ ਮਰ ਕਹਿੰਦੇ ਵੀ ਸੰਜੋਗ ਹੈ ਸਮੇਂ ਅਨੁਸਾਰ ਜਿੰਨਾ ਜਿੰਨਾ ਸਮਾਂ ਕਿਸੇ ਜੀਵ ਨੂੰ ਦਿੱਤਾ ਗਿਆ ਸਵਾਸਾਂ ਦੀ ਪੂੰਜੀ ਉਸ ਮੁਤਾਬਕ ਹਰ ਇੱਕ ਜੀਵ ਨੇ ਇਸ ਸੰਸਾਰ ਤੋਂ ਚਲੇ ਜਾਣਾ ਇਸ ਕਰਕੇ ਇਸ ਲੋਕ ਦੇ ਵਿੱਚ ਜੀਵ ਆਉਂਦਾ ਵੀ ਇਕੱਲਾ ਹੈ ਤੇ ਜਾਂਦਾ ਵੀ ਇਕੱਲਾ ਹੈ ਜਿਵੇਂ ਨੰਬਾਰਾ ਇਹ ਸਮਝਾਉਂਦੇ ਕਿ ਆਵਤ ਅਕੇਲਾ ਜਾਤ ਅਕੇਲਾ ਹਮ ਤੁਮ ਸੰਗ ਝੂਠ ਸਭ ਬੋਲਾ ਕਹਿੰਦੇ ਪਤਾ ਹੀ ਨਹੀਂ ਲੱਗਦਾ ਕਦੋਂ ਦੇ ਛੱਡ ਜਾਂਦੇ ਨੇ ਜੀ ਫਿਰ ਆ ਜਾਂਦੇ ਨੇ ਸਵੇਰ ਐਸੇ ਤਰ੍ਹਾਂ ਹੀ ਅੰਤ ਸਮੇਂ ਦੀ ਪੇਤ੍ਰਿੰਦਾ ਇਸ ਕਰਕੇ ਜਿਵੇਂ ਜਿਵੇਂ ਖੇਲ ਨੂੰ ਸਮਝਾਂਗੇ ਫਿਰ ਪੇਤ ਲੱਗੇਗਾ ਕਿ ਮਨ ਕਿਸ ਤਰੀਕੇ ਨਾਲ ਦੇ ਛੱਡਦਾ ਹੈ ਫਿਰ ਆਪਾਂ ਗੁਰੂ ਦੀ ਮੱਤ ਦੁਆਰਾ ਉਸ ਨੂੰ ਆਪ ਛੱਡਣਾ ਸਿੱਖ ਲੈਣੇ ਜਦੋਂ ਸਾਡੀ ਇੱਛਾ ਹੁੰਦੀ ਉਦੋਂ ਅਸੀਂ ਦੇ ਛੱਡ ਜਾਂਦੇ ਭਾਵ ਮਰ ਜਾਂਦੇ ਪੰਜਾਬੀ ਭਾਸ਼ਾ ਦਾ ਸ਼ਬਦ ਹੈ ਜਦੋਂ ਕੋਈ ਜੀਵ ਮਰਦਾ ਉਸ ਨੂੰ ਕਹਿੰਦੇ ਨੇ ਵੀ ਦੇ ਛੱਡ ਗਿਆ ਲੇਕਿਨ ਗੁਰਮਤ ਦੇ ਵਿੱਚ ਸਾਨੂੰ ਇਹ ਅਭਿਆਸ ਕਰਾਇਆ ਜਾਂਦਾ ਦੇ ਛੱਡਣ ਦਾ ਰੋਜ਼ ਵੀ ਤੁਸੀਂ ਇਸ ਤਰੀਕੇ ਨਾਲ ਦੇ ਛੱਡੋ ਇਹ ਸਰੀਰ ਨੂੰ ਲੋਕਿਆ ਜਾਏ ਇਸ ਲੋਕ ਨੂੰ ਛੱਡ ਕੇ ਪਰਲੋਕ ਦੇ ਵਿੱਚ ਪਰਵੇਸ਼ ਹੋ ਉਹ ਤੁਹਾਡਾ ਤੇ ਇਸ ਹੈ ਲੇਕਿਨ ਜਿਹੜੇ ਜੀਵ ਗੁਰੂ ਦੀ ਬਤ ਨਹੀਂ ਲੈਂਦੇ ਉਹ ਇੱਥੋਂ ਤਾਂ ਜਾਂਦੇ ਨੇ ਰਾਤ ਨੂੰ ਜੇ ਆਪ ਨਹੀਂ ਜਾਂਦੇ ਤੇ ਮਾਲਕ ਕਾਲ ਨੂੰ ਹੁਕਮ ਕਰ ਦਿੰਦਾ ਈ ਬੱਚਾ ਇਹਨੂੰ ਘਰ ਭੇਜੋ ਉਹ ਇਥੋਂ ਪਾਸਾਗਰ ਬੰਦ ਕਰ ਦਿੰਦੇ ਨੇ ਤੇ ਸਾਨੂੰ ਘਰ ਵਾਪਸ ਭੇਜ ਦਿੰਦੇ ਨੇ ਜ਼ੁਕਤੀ ਤਰੀਕਾ ਵਰਤਦਾ ਹੋ। ਤੇ ਅਸੀਂ ਅੱਗੇ ਪਾਸਾਗਰ ਆਉਤੇ ਜਿੱ ਟਿੱਗ ਪਏ ਨੇ ਘਰ ਫੇਰ ਨਹੀਂ ਜਾਂਦੇ। ਜਾਂ ਤਾਂ ਅਸੀਂ ਦਰ ਤੋਂ ਸ਼ਬਦ ਨੂੰ ਪਕੜਦੇ ਤੇ ਫਿਰ ਘਰ ਜਾ ਸਕਣਾ ਸੀ। ਲੇਕਿਨ ਅਸੀਂ ਸ਼ਬਦ ਨੂੰ ਜਾਣਦੇ ਹੀ ਨਹੀਂ। ਉਲ ਗਏ। ਉਹਸੇ ਨਾਮ ਤੋਂ ਬਿਨਾ ਅਸੀਂ ਭਵ ਸਾਗਰ પાર ਨਹੀਂ ਕਰ ਸਕਦੇ ਇਸ ਕਰਕੇ ਅਸੀਂ ਉਸ ਭਵ ਸਾਗਰ ਤੋਂ ਵਾਪਸ ਆ ਜਾਂਦੇ ਤੇ ਇੱਥੇ ਫਿਰ ਖੇਲਣ ਲੱਗ ਪੈਂਨੇ ਆ ਕੇ ਕਿੱਥੇ ਆ ਕੇ ਸੌ ਜਾਂਨੇ ਤੇ ਸੋਤੇ ਆਇਆ ਜਿਹੜਾ ਕਈ ਚੁੱਕਾਂ ਤੋਂ ਬਾਅਦ ਮਿਲਿਆ ਸਮਾਂ ਇਹ ਮਾਨਸ ਜਮ ਉਹ ਵਿਅਰਥ ਜਾਣਾ ਸ਼ੁਰੂ ਹੋ ਜਾਂਦਾ ਹੈ ਸਾਡੇ ਜੀਵਨ ਦੀ ਇਹ ਰੂਪਰੇਖਾ ਬਣ ਜਾਂਦੀ ਵੀ ਰਾਤ ਸੌ ਕੇ ਕੱਢ ਲਈ ਦਨਖਾਤ ਵੀ ਕੇ ਕੱਢ ਲਿਆ ਮਾਰਾ ਕਹਿੰਦੇ ਰਾਤ ਗਵਾਈ ਸੋਏ ਕੇ ਦਿਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ ਸਮਾ ਮਿਲੇ ਬੜੀ ਮੁਸ਼ਕਲ ਨਾ ਇੱਕ ਜਨਮ ਨਹੀਂ ਕਈ ਜੁਗ ਮੰਨਤਾ ਕੱਢਣੇ ਪਏ ਤਰਲੇ ਕੱਢਣੇ ਪਏ ਫਿਰ ਕਿਤੇ ਮਾਨਸ ਜਾਮਾ ਮਿਲਿਆ ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਕਿ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ ਇੱਕ ਨਹੀਂ ਬਹੁਤੇ ਫਿਰ ਕਿਤੇ ਮਾਨਸ ਜਾਮੇ ਦੀ ਵਾਰੀ ਆ ਇਹ ਮਾਨਸ ਤੇ ਲਈ ਫਿਰ ਕਿਤੇ ਮਿਲੀ ਕਹਿੰਦੇ ਐਡਾ ਵਧੀਆ ਤੁਹਾਡੇ ਕੋਲ ਮੌਕਾ ਹੈ 골ਡਨ ਚਾਂਸ ਦੇਖਿਓ ਕਿਤੇ ਇਥੋਂ ਦੇ ਲੋਕ ਇਹ ਪੰਜੇ ਜਾਣੇ ਤੁਹਾਨੂੰ ਇਸ ਭਰ ਵਿੱਚ ਪਾ ਲੈਣ ਤਰ ਲੋਕੀ ਚ ਪਰ ਵਿੱਚ ਪਾ ਕੇ ਇਹ ਮਿਲਿਆ ਹੋਇਆ ਸਮਾਂ ਕਿਤੇ ਕਰਮ ਕਰਦੇ ਆ ਜੈ ਇਸ ਲੋਕ ਨੂੰ ਆਵਤਾ ਸਮਝ ਕੇ ਨਾ ਬਤੀਤ ਹੋ ਜਾਏ ਇਸ ਕਰਕੇ ਇਹਨੇ ਬਚ ਕੇ ਰਹੋ ਇਹਨਾਂ ਤੋਂ ਸਾਵਧਾਨ ਰਹੋ ਇਥੋਂ ਦੇ ਲੋਕ ਇਹ ਪੰਜ ਜਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹਨੇ ਪੰਜੇ ਥੋਡੇ ਲੋਕ ਇਹਨਾਂ ਨੂੰ ਕਾਲ ਨੇ ਇਹ ਲੋਕ ਦੇ ਇੰਚਾਰਜ ਬਣਾਇਆ ਕਰਿਆ ਆਪੋ ਤਾਂ ਸਾਰੇ ਪਰਲੋਕ ਦੇ ਵਾਸੀ ਆ ਜਿੰਨੇ ਵੀ ਮਾਨੇ ਤੇ ਖੇਲਣ ਵਾਸਤੇ ਆਉਣੇ ਆਪਰੇ ਇੱਥੋਂ ਦੇ ਰਹਿਣ ਵਾਲੇ ਨੇ ਸਿਰਫ ਇੱਥੇ ਆ ਕੇ ਅਸੀਂ ਐਸ ਬਿਲਡਿੰਗ ਨੂੰ ਵਰਤਦੇ ਆਂ ਸਰੀਰ ਨੂੰ ਇਹੋਸ ਬਿਲਡਿੰਗ ਦੇ ਵਿੱਚ ਅਸੀਂ ਖੇਲਣ ਆਉਂਦਾ ਹੈ ਇਹ ਮੈਦਾਨ ਤਿਆਰ ਕੀਤੀ ਗਈ ਦੇਸ ਨੂੰ ਮਹਾਰਾਜ ਸਮਝਾਉਂਦੇ ਕਿ ਇਹ ਸਰੀਰ ਸਭ ਮੂਲ ਹੈ ਮਾਇਆ ਹੁਣ ਮਹਾਰਾਜ ਕਹਿੰਦੇ ਵੀ ਇੱਥੇ ਖੇਲਣਾ ਹੁੰਦਾ ਤੁਸੀਂ ਇਸ ਲੋਕ ਦੇ ਵਿੱਚ ਆ ਕੇ ਉਸ ਮਾਲਕ ਨੂੰ ਲੱਭਣਾ ਹੁੰਦਾ ਹੈ ਮਿਲਣਾ ਹੁੰਦਾ ਹੈ ਨਾਮ ਸੁਮਾਉਣਾ ਹੁੰਦਾ ਜੇ ਤਦ ਤੁਸੀਂ ਇਸ ਅਵਸਥਾ ਦੇ ਚਲੇ ਜਾਓ ਨਾਮ ਨੂੰ ਸੁਣਨ ਲੱਗ ਪੋ ਮਾਲਕ ਨੂੰ ਮਿਲ ਲਵੋ ਤਾਂ ਫਿਰ ਤੁਸੀਂ ਬਾਸ ਜੇ ਇਹਨਾਂ ਲੋਕਾਂ ਨੇ ਤੁਹਾਨੂੰ ਆਪਦੇ ਚੁਗਲ ਚ ਲੈ ਲਿਆ ਆਪਦੇ ਘੇਰੇ ਚ ਲੈ ਲਿਆ ਤੇ ਫਿਰ ਤੁਸੀਂ ਸਰੀਰ ਨਾਲ ਪਿਆਰ ਪਾ ਲੋਗੇ ਸੰਸਾਰ ਦੇ ਨਾਲ ਪਿਆਰ ਪਾ ਲੋਗੇ ਇਸ ਤ੍ਰਿਸ਼ਟ ਮਨ ਦੇ ਨਾਲ ਜੋ ਵੀ ਇੱਥੇ ਆਕਾਰ ਦੀਨੇ ਨੇ ਸਾਨੂੰ ਜਿੰਨਾ ਚਿਰ ਮਨ ਜਾ ਗਿਆ ਨਹੀਂ ਉਹਨਾਂ 'ਚ ਸਾਡੀ ਦੇਖ ਦ੍ਰਿਸ਼ਟੀ ਨਹੀਂ ਹੁੰਦੀ ਸਾਨੂੰ ਜੋ ਇਸ ਲੋਕ ਦੇ ਆਕਾਰ ਦਿਸਦੇ ਨੇ ਇਸ ਨੂੰ ਦ੍ਰਿਸ਼ਟਮਾਨ ਮਾਇਆ ਕਹਿੰਦੇ ਨੇ ਜਿਹੜੇ ਦੇਸ਼ ਦੇ ਰੂਪ ਵਿੱਚ ਸਾਨੂੰ ਦਿਸਦੀ ਹੈ ਫਿਰ ਜਦੋਂ ਦ੍ਰਿਸ਼ਟਮਾਨ ਮਾਇਆ ਨਾਲ ਸਾਡਾ ਪਿਆਰ ਪੈ ਜਾਂਦਾ ਹੈ ਫਿਰ ਉਸ ਮਾਇਆ ਦੇ ਪ੍ਰਤੀ ਸਾਨੂੰ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਸਾਡੇ ਘਰ ਬੱਚਾ ਆ ਗਿਆ ਅਸੀਂ ਉਹਦੇ ਕਾਰਨ ਨਾਲ ਪਿਆਰ ਪਾ ਲਿਆ ਉਹਦੇ 대비 ਫਿਰਕੇ ਵਿਚਾਰ ਸ਼ੁਰੂ ਹੋ ਗਏ ਇਹਨੂੰ ਸੁਖ ਮਾਇਆ ਕਹਿੰਦੇ ਨੇ ਜਿਹੜੇ ਵਿਚਾਰ ਨੇ ਮਾਰੇ ਕਹਿੰਦੇ ਨਾਏ ਬੋਲਦੀ ਏ ਨਾਏ ਸੁਣਦੀ ਏ ਨਾਏ ਦਿਸਦੀ ਏ ਪਰ ਫਿਰ ਵੀ ਸਾਰਿਆਂ ਦੇ ਮਨ ਨੂੰ ਮਿੱਠੀ ਲੱਗਦੀ ਹੈ ਨਾ ਸੁਣ ਜੇ ਨਾ ਮੁਖ ਤੇ ਬਕੀ ਨਾ ਕੋਈ ਢੀਠੀ ਐਸੀ ਠਗੌਰੀ ਪਾਏ ਭਲਾਏ ਮਨ ਸਭ ਕੇ ਲਾਗੇ ਮਿੱਠੀ ਇਸ ਤਰੀਕੇ ਨਾਲ ਇੱਕ ਗਔਰੀ ਸਾਡੇ ਮਨ ਨੂੰ ਲੱਗੀ ਹੋਈ ਹੈ ਇਹ ਹੁਣ ਕਿਵੇਂ ਲੱਗਦੀ ਹੈ ਫਿਰ ਮੋਹ ਜਿਹੜਾ ਆਵਾਜ਼ ਦੀ ਡਿਊਟੀ ਸੰਭਾਲ ਲੈਂਦਾ ਮੋਹ ਦੀ ਫਾਇਪ ਪੈ ਗਈ ਫਿਰ ਜਦੋਂ ਮੋਹ ਪਾਲਿਆ ਮੰਨ ਲਓ ਬੱਚੇ ਨਾਲ ਲੈ ਕੇ ਕਿਸੇ ਨਾਲ ਵੀ ਫਿਰ ਹੁਣ ਉਹਦੇ ਵਾਸਤੇ ਸੋਚਣਾ ਸ਼ੁਰੂ ਵੀ ਅੱਛੇ ਤੋਂ ਅੱਛਾ ਘਰ ਚਾਹੀਦਾ ਸਾਰੀ ਸੁੱਖ ਸੌਬਦਾ ਚਾਹੀਦੀ ਫਲਾਨੇ ਦੇ ਬੱਚੇ ਕੋਲੇ ਆ ਕਿ ਲੋਕ ਇਹ ਵੀ ਨਾ ਕਹਿਣ ਵੀ ਮੇਰੇ ਬੱਚੇ ਕੋਲੇ ਨਹੀਂ ਫਿਰ ਕਰਮ ਸ਼ੁਰੂ ਹੋ ਜਾਂਦਾ ਹੈ ਗੱਲ 5 ਪੈਕੇ ਪੈਰਾਂ ਨੂੰ ਬੇੜੀਆਂ ਪੈਕੇ ਉਹਦੋਂ ਫਿਰ ਇੱਕ ਕਰਮ ਲੋੜ ਤੋਂ ਵੱਧ ਸ਼ੁਰੂ ਹੋ ਜਾਂਦਾ ਹੈ ਇਹ ਸੁੱਤੇ ਹੋਏ ਮੰਦੀਆਂ ਨਿਸ਼ਾਨੀਆਂ ਨੇ ਇਸ ਕਰਕੇ ਜਦੋਂ ਫਿਰ ਮਾਲਕ ਕਿਰਪਾ ਕਰਦਾ ਸਾਨੂੰ ਸੰਗਤ ਮਨਾਉਂਦਾ ਹੈ ਫਿਰ ਸਾਨੂੰ ਭੇਤ ਖੋਲਣਾ ਸ਼ੁਰੂ ਹੁੰਦਾ ਹੈ ਬੀਹ ਤਾਂ ਸਾਰਾ ਖੇਲ ਹੀ ਉਹਦਾ ਸਾਡੇ ਵਸਦੀ ਦਾ ਕੋਈ ਗੱਲ ਨਹੀਂ ਇਹ ਧਰਤੀ ਉਹਨੇ ਬਣਾਈ ਆਕਾਰ ਸਾਰੇ ਉਹਨੇ ਬਣਾਏ ਨੇ ਤੇ ਆਪ ਹੀ ਸਾਰਿਆਂ ਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਆ ਤੇ ਸਾਨੂੰ ਵੀ ਉਹਨੇ ਪੈਦਾ ਕੀਤਾ ਤੇ ਜਿਹੜੇ ਕਾਰਜ ਵਾਸਤੇ ਸਾਨੂੰ ਇੱਥੇ ਭੇਜਿਆ ਹੈ ਅਸੀਂ ਉਹ ਕਰੀਏ ਜੀ ਨੂੰ ਮਾਰੇ ਸੱਚੇ ਪਾਤਸ਼ਾਹ ਫਰਮਾਉਂਦੇ ਜਾਂ ਕੋ ਆਏ ਸੋਈ ਬਹਜੋ ਹਰ ਗੁਰ ਤੇ ਮਣੇ ਬਸੇਰਾ ਕਹਿੰਦੇ ਜੀ ਤੁਸੀਂ ਜਿਸ ਵਾਸਤੇ ਆਏ ਹੋ ਨਾ ਉਹ ਹੀ ਕਰੋ ਜਿਹੜਾ ਵਪਾਰ ਕਰਨ ਆਏ ਹੋ ਉਹ ਹੀ ਕਰੋ ਜਾਂ ਕੋ ਆਏ ਸੋਈ ਬਹਜੋ ਹਰ ਗੁਰ ਤੇ ਮਣੇ ਬਸੇਰਾ ਨਿਜ ਘਰ ਮਹਿਲ ਪਾਉ ਸੁਖ ਸਹਜੇ ਬੋਹਰ ਨ ਹੋਏਗੋ ਫੇਰਾ ਜੇਨੇ ਪੋਤੇ ਤੇ ਹੌਣ ਕਰਕੇ ਤੁਸੀਂ ਨਿਜਮੈਲ ਨੂੰ ਭੁੱਲ ਗਏ ਹੋ ਉਹਦਾ ਤੁਹਾਨੂੰ ਭੇਤ ਨਹੀਂ ਰਿਹਾ ਇਸ ਕਰਕੇ ਤੁਸੀਂ ਗੁਰੂ ਦੇ ਸ਼ਰਨ ਵਿੱਚ ਜਾਓ ਗੁਰੂ ਜਾਗਤ ਅਵਸਥਾ ਵਿੱਚ ਹੈ ਉਹ ਤੁਹਾਨੂੰ ਤੁਹਾਡੇ ਘਰ ਦਾ ਪੇਤ ਦੇਵੇਗਾ ਨਿਜਮੈਲ ਚ ਜਾਓਗੇ ਫਿਰ ਘਰ ਚ ਜਾਓਗੇ ਸੁਖੀ ਹੋ ਜਾਓਗੇ ਉਹ ਉੱਥੇ ਜਾ ਕੇ ਤੁਹਾਡਾ ਮਨ ਠਿਰ ਹੋ ਜਾਏਗਾ ਜਿਸ ਨੂੰ ਮਹਾਰਾਜ ਗੁਰਬਾਣੀ ਵਿੱਚ ਸਮਝਾਉਂਦੇ ਵੀ ਸਿਰ ਸਾਧ ਸਫਰੀਆ ਜੈ ਕੀਰਤਨ ਹਰੀਆ ਕਹਿੰਦੇ ਕੋਤ ਉੱਥੇ ਨਾ ਹਰੀ ਦਾ ਕੀਰਤਨ ਚੱਲਦਾ ਜਿਵੇਂ ਆਪਾਂ ਸਤ ਸੰਗਤ ਚਾਉੜੇ ਨਾ ਇੱਥੇ ਗੁਰਮੁਖ ਆਪਾਂ ਨੂੰ ਕੀਰਤਨ ਸੁਣਾਉਂਦੇ ਨੇ ਸਿਮਰਨ ਕਰਾਉਂਦੇ ਨੇ ਕਥਕਾਣੀ ਸੁਣਾਉਂਦੇ ਨੇ ਤੇ ਉੱਥੇ ਕਹਿੰਦੇ ਜਦੋਂ ਜਾਓਗੇ ਤੁਹਾਡਾ ਮਨ ਕੀਰਤਨ ਸੁਨੇਗਾ ਤੁਹਾਡੇ ਘਰ ਦੇ ਵਿੱਚ ਉਥੇ ਉਸ ਮਾਲਕ ਦੇ ਮੁਖ ਵਿੱਚੋਂ ਜੋ ਇਹ ਹਰੀ ਦਾ ਕੀਰਤਨ ਪ੍ਰਗਟ ਹੋ ਰਿਹਾ ਹੈ ਤੁਸੀਂ ਉਸ ਨੂੰ ਸੁਣੋਗੇ ਉਸ ਦੇ ਸੁਣ ਦੇ ਨਾਲ ਤੁਹਾਡੇ ਮਨ ਨੂੰ ਇਹ ਅੰਮ੍ਰਿਤ ਪੀਣ ਨੂੰ ਮਿਲੇਗਾ ਫਿਰ ਉੱਥੇ ਸ਼ਬਦ ਦੀ ਵਿਚਾਰ ਹੋਏਗੀ ਤੇ ਅਕਥ ਕਹਾਣੀ ਆਪਣਾ ਸੱਚੀ ਬਾਣੀ ਸੁਣਨ ਨੂੰ ਮਿਲੇਗੀ ਹਰ ਕੀ ਕਥਾ ਅਨਾਹਦ ਬਾਣੀ ਉਹ ਬਾਣੀ ਸੁਣਨ ਨੂੰ ਮਿਲੇਗੀ ਸੇਧਰ ਦੇ 파ਰਬੰਧ ਦੀ ਸ਼ਰਨ ਵਿੱਚ ਜਾਵਾਂਗੇ 파ਰਬੰਧ ਦੀ ਸੰਗਤ ਚ ਬੈਠਾਂਗੇ ਜਾ ਕੇ ਉੱਥੇ ਉਹ ਸਾਨੂੰ ਉਪਦੇਸ਼ ਕਰਨਗੇ ਇਸ ਕਰਕੇ ਗੁਰਮੁਖ ਪਿਆਰਿਓ ਉਹ ਕੀਰਤਨ ਨੂੰ ਸੁਣ ਕੇ ਸਾਡਾ ਮਨ ਠਹਿਰ ਹੋ ਜਾਂਦਾ ਹੈ ਜੋ ਸਾਡੇ ਅੰਦਰ ਨਿੱਜ ਮੈਲ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ ਉਹ ਜਦੋਂ ਠਹਿਰ ਹੋ ਗਿਆ ਭਜਨ ਦਾ ਸੰਗਤ ਤੋਂ ਰੁੱਕ ਗਏ ਜਿਹੜਾ ਕੋਈ ਭੱਜਿਆ ਹੀ ਫਿਰੇ ਕਦੇ ਇਧਰ ਨੂੰ ਕਦੇ ਇਧਰ ਨੂੰ ਤੇ ਸੰਗਤ ਚ ਬੈਠੇ ਨਾਲ ਉਹਨੂੰ ਕੀ ਸਮਝਾਵਾਂਗੇ ਆਪਾਂ ਏਸੇ ਤਰ੍ਹਾਂ ਜਿਹੜੇ ਮਨ ਨੇ ਉਹ ਇਸ ਤਰ੍ਹਾਂ ਲੋਕੀਂ ਚ ਭੱਜੇ ਫਿਰਦੇ ਨੇ ਦਸਾਂ ਦਿਸ਼ਾਵਾਂ ਨੂੰ ਹੁਣ ਨਿਜਮੈਲ ਚ ਪਹੁੰਚ ਗਿਆ ਉੱਥੇ ਬੈਠ ਗਿਆ ਉੱਥੇ ਫਿਰ ਉਸ ਨੂੰ ਮਾਲਕ ਸਮਝਾਉਂਦਾ ਹੈ ਰਬਾ ਕੋਣ ਦਸਵੇਂ ਦਵਾਰ ਚ ਨਿਜਮੈਲ ਚ ਮਾਰੇ ਕਹਿੰਦੇ ਦਸਵੇਂ ਦਿਵਾਰ ਰਹਿਤ ਕਰੇ ਤ੍ਰੈ ਭਵਨ ਸੋਝੀ ਪਾਏ ਫਿਰ ਉਸ ਨੂੰ ਤ੍ਰੈ ਭਵਨ ਦੀ ਸੋਝੀ ਹੁੰਦੀ ਉੱਥੇ ਦਸਵੇਂ ਦਿਵਾਰ ਦੇ ਵਿੱਚ ਭੇਤ ਖੁੱਲਦਾ ਇਸ ਕਰਕੇ ਗੁਰਮੁਖ ਪਿਆਰਿਓ ਇੱਥੇ ਆ ਕੇ ਜੀਵ ਭਾਲ ਕੇ ਸਾਡਾ ਮਨ ਆਵਤ ਕਰਨੋਂ ਭੁੱਲ ਜਾਂਦਾ ਉਸ ਘਰ ਨੂੰ ਜਿਹੜਾ ਜਾਂਦਾ ਰਸਤਾ ਹੈ ਉਸ ਨੂੰ ਭੁੱਲ ਜਾਂਦਾ ਜਿਹਨੂੰ ਲਿਵ ਦਾ ਰਸਤਾ ਕਹਿੰਦੇ ਨੇ ਸਿਰਫ ਉਸਤਾਦ ਦੇ ਰਸਤੇ ਤੇ ਚੱਲਦਾ ਜਿਹੜਾ ਆ ਇਸ ਤਰਲੋਕੀ ਵਿੱਚ ਜਾਂਦਾ ਆ ਲੈ ਉਹਦਾ ਰਸਤਾ ਮਾਰੇ ਕਹਿੰਦੇ ਵੀ ਮਾਲਕ ਨੂੰ ਮਿਲਣ ਵਾਸਤੇ ਦੋ ਹੀ ਰਸਤੇ ਨੇ ਤੀਸਰਾ ਕੋਈ ਰਸਤਾ ਨਹੀਂ ਹੈਗਾ ਇਹ ਲੋਕ ਦੇ ਵਿੱਚ ਦੋ ਰਸਤੇ ਨੇ ਜਿਦੇ ਰਹਿ ਖੇਲ ਚੱਲਦਾ ਹੈ ਮਾਲਕ ਨੂੰ ਮਿਲਣ ਦਾ ਰਸਤਾ ਹੋ ਗਿਆ ਸਤੋਗੋੜ ਜੋ ਲਿਵਦਾ ਰਸਤਾ ਹੈ ਤੇ ਇਸ ਤ੍ਰਲੋਕੀ ਦਾਸਤਾ ਹੈ ਤਾਤ ਰਜਰਗੁਣ ਤੇ ਤਮੋਗੁਣ ਤੇ ਚੱਲਦਾ ਮਨ ਇਸ ਰਸਤੇ ਨਾਲ ਅਸੀਂ ਪ੍ਰਮਾਤਮਾ ਦੇ ਨੇੜੇ ਹੋ ਜਾਂਦੇ ਨੇ ਲਿਓ ਤੇ ਰਸਤੇ ਤੇ ਚੱਲ ਕੇ ਤੇ ਤਾਤ ਦੇ ਰਸਤੇ ਤੇ ਚੱਲ ਕੇ ਦੂਰ ਇਹ ਸਾਡਾ ਮਨ ਇਹਨਾਂ ਦੋਨਾਂ ਰਸਤਿਆਂ ਤੇ ਕਰਮ ਕਰਦਾ ਹੈ ਜਦੋਂ ਤਾਤ ਦੇ ਰਸਤੇ ਤੇ ਹੁੰਦਾ ਹੈ ਇਹਦੇ ਅੰਦਰ ਕ੍ਰਿਸ਼ਨ ਵਾਸ਼ਨਾ ਸੰਸੇ ਵਹਿ ਫਿਕਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਿਆ, ਚੁਗਲੀ ਤੇ ਵੈਰ ਇਹਨਾਂ ਪੰਜਾਂ ਦਾ ਸਾਥ ਲੈਂਦਾ ਹੈ। ਇਹੋ ਜਿਹੇ ਰਸਤੇ ਤੇ ਚੱਲਣ ਵਾਲੇ ਮਨ ਨੂੰ ਮਹਾਰਾਜ ਸਮਝਾਉਂਦੇ ਵੀ ਜੀਵਨ ਦੀ ਬਾਜੀ ਹਾਰੇਗਾ। ਫਿਰ ਉਸ 83 ਲੱਖ ਜੁਨ ਚ ਜਾਏਗਾ ਜਿੱਥੋਂ ਇਹਨੂੰ ਛਡਾਇਆ ਹੈ। ਜਿਸ ਨੂੰ ਮਹਾਰਾਜ ਸਮਝਾਉਂਦੇ ਵੀ ਜਹੇ ਪੈਣ ਦੇ ਲੂਟੀ ਬਨਹਾਰੀ ਸੋ ਮਾਰਕ ਸੰਤਨ ਇਹ ਰਸਤਾ ਸਾਨੂੰ ਸੰਤ ਛਡਾਉਂਦੇ ਨੇ ਤੇ ਲੇਵਦੇ ਰਸਤੇ ਤੇ ਤੋਰਦੇ ਨੇ ਉਹਨੂੰ ਸੰਤ ਮਾਰਗ ਕਹਿੰਦੇ ਨੇ ਉਸ ਰਸਤੇ ਤੇ ਚੱਲਣ ਲੱਗਿਆਂ ਅਸੀਂ ਜਤ ਸਤ ਸੰਤੋਖ ਕਾਇਆ ਨਿਮਰਤਾ ਖਿਮਾ ਸ਼ੈਨਸੀ ਤਦਾ ਸਾਥ ਲੈਣ ਹੁੰਦਾ ਤੇ ਤੋਂ ਉਹਨਾਂ ਵਿੱਚ ਧਿਆਨ ਰੱਖ ਕੇ ਚੱਲਣਾ ਹੁੰਦਾ ਆਪ ਦੀ ਵਾਇਨ ਨੂੰ ਪੂਰੇ ਧਿਆਨ ਨਾਲ ਸੁਣਨਾ ਹੁੰਦਾ ਵੀ ਸੰਤ ਮਾਰਗ ਤੇ ਚੱਲ ਰਹਿ ਇਹ ਲੋਕ ਨਹੀਂ ਚਾਉਂਦੇ ਕਿ ਕੋਈ ਚੱਲੇ ਤੇ ਇਹ ਸਾਨੂੰ ਸ਼ਬਦ ਦੀ ਧੁੰਨ ਨਾਲੋਂ ਤੋੜ ਦਿੰਦੇ ਨੇ ਪਾਸੇ ਲੈ ਜਾਂਦੇ ਨੇ ਲੇਕਿਨ ਮੌਕਾ ਮਿਲਿਆ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਏ ਵੱਡੇ ਪਾਤਾਂ ਵਾਲੇ ਮਾਰ ਨੇ ਕਿਰਪਾ ਕੀਤੀ ਸਮਝ ਦਿੱਤਾ ਇਸ ਕਰਕੇ ਆਓ ਬੜੇ ਪਿਆਰ ਦੇ ਨਾਲ ਇਸ ਮਾਰਗ ਤੇ ਚੱਲਣਾ ਕਿਉਂਕਿ ਸਵਾਸ ਹੁੰਦੇ ਹੀ ਅਸੀਂ ਚੱਲ ਸਕਦੇ ਜੇ ਖਦਮ ਹੋ ਗਏ ਤਾਂ ਬਸ ਫੇਰ ਨਹੀਂ ਫਿਰ ਤਾਂ ਜਾਣਾ ਪਏਗਾ ਜੋ ਵੀ ਪੋਜੀਸ਼ਨ ਉਸ ਮੁਤਾਬਕ ਫੈਸਲਾ ਹੋਏਗਾ ਲੇਟਨਰ ਨੂੰ ਮੌਕਾ ਬੜੇ ਪਿਆਰ ਦੇ ਨਾਲ ਅੰਦਰ ਨੂੰ ਜਾਂਦੇ ਸਾਸਨ ਨੂੰ ਵਾਹਿ ਫੋਲ ਕੇ ਸੋਲਰ ਤੇ ਪੂਰਾ ਅੰਤਰਗਤ ਜਾਣਾ ਨਾਪੀ ਤੱਕ ਸਵਾਸ ਜਾਂਦਾ ਵਾਹ ਪੂਰਾ ਅੰਤਰਗਤ ਉੱਪਰ ਨੂੰ ਗੁਰੂ ਆਉਦੀ ਵਾਹਿ ਨੂੰ ਵਾਪਸ ਹੋਣੀ ਜਾਂਦਾ ਆਓ ਕਰੋ ਸ਼ੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝါကူရဝ བརལ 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 wow ah! ဝါဂူရုဝါဂူရုရတ်ဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူရုဝါဂူ गुरमुख बहुत ही सौखे तरीके ਗੁੱਡ ਮਾਰਨਿੰਗ ਗੁਰਦਾਪੇਤ ਸਮਝਾਉਣਾ ਕਰਦੇ ਆ ਹਨ ਗੁਰਮੁਖਾਂ ਦਾ ਬਹੁਤ ਧੰਨਵਾਦ ਵੀਡੀਓ ਦੇ ਤੇ ਸਮਾਪਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ